ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਅਲੱਗ ਤਰ੍ਹਾਂ ਦੇ ਸੂਟਸ ਲੈ ਕੇ ਆਏ ਹਾਂ। ਵੈਸੇ ਤਾਂ ਟ੍ਰੈਂਡ ਇਹਨਾਂ ਨੂੰ ਆਫ ਵਾਈਟ ਕਲਰ ਦੇ ਵਿੱਚ ਹੀ ਵੇਅਰ ਕਰਨ ਦਾ, ਜਿੱਦਾਂ ਤੁਹਾਨੂੰ ਦੱਸਿਆ ਕਿ ਹੁਣ ਵਾਈਟ ਤੇ ਆਫ ਵਾਈਟ ਕਲਰ ਦਾ ਕਾਫੀ ਟ੍ਰੈਂਡ ਚੱਲ ਰਿਹਾ, ਪਰ ਅਗਰ ਤੁਸੀਂ ਇਹਨਾਂ ਨੂੰ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਕਰਵਾ ਸਕਦੇ ਹੋ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਪਹਿਲਾਂ ਨੇੜੇ ਤੋਂ ਦੇਖੋ, ਇਹ ਹੈਗਾ ਤੁਹਾਡਾ ਘੇਰੇ ਤੇ ਬਾਰਡਰ ਰਹਿਣਾ। ਬਹੁਤ ਹੀ ਜ਼ਿਆਦਾ ਸੋਹਣਾ ਬਾਰਡਰ ਹੈ ਜਿਹੜਾ ਇਹ ਸਾਰਾ ਤੁਹਾਡੇ ਘੇਰੇ ਦਾ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਉੱਪਰ ਨੂੰ ਐਮਬ੍ਰੋਇਡਰੀ ਇਸ ਤਰ੍ਹਾਂ ਦੇ ਨਾਲ ਹੋਈ ਹੈ। ਇਹ ਔਰਗੈਂਜ਼ਾ ਲੱਗ ਕੇ ਕੰਮ ਹੋਇਆ ਹੋਇਆ ਸਾਰਾ, ਠੀਕ ਹੈ ਜੀ। ਸਾਰੀ ਸ਼ਰਟ ਦੇ ਵਿੱਚ ਤੁਹਾਡੇ ਇਹ ਵਾਲੀ ਬੂਟੀ ਰਹੇਗੀ ਇਸ ਤਰ੍ਹਾਂ ਦੇ ਨਾਲ। ਸੇਮ ਹੀ ਤੁਹਾਡੀ ਬਾਜ਼ੂ ਤੇ ਆ ਜਾਣਾ। ਕੋਰਾ ਕਾਟਨ ਦੇ ਉੱਪਰ ਇਹ ਸੂਟ ਰਹਿਣਗੇ ਜੀ। ਹਾਂਜੀ, ਨੈਕਸਟ ਇਹ ਵਾਲਾ ਹੈਗਾ, ਇਸ ਤਰ੍ਹਾਂ ਦੇ ਨਾਲ ਇਸ ਦਾ ਬਾਰਡਰ ਮੀਡੀਅਮ ਫਲਾਵਰ ਦੇ ਨਾਲ ਇੱਕ ਛੋਟਾ ਫਲਾਵਰ ਬਣਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਹ ਸਾਰੀ ਡਿਜ਼ਾਈਨਿੰਗ ਹੈ ਜਿਹੜੀ ਤੁਹਾਡੇ ਘੇਰੇ ਤੇ ਆਏਗੀ। ਸੈਂਟਰ ਦੇ ਵਿੱਚ ਇਹ ਵਾਲੀ ਬਹੁਤ ਹੀ ਸੋਹਣੀ ਜਿਹੀ ਬੂਟੀ ਆਏਗੀ ਤੁਹਾਡੇ। ਇਸ ਤਰ੍ਹਾਂ ਦੇ ਨਾਲ ਪਲੇਨ ਬਾਟਮ ਰਹੇਗੀ ਤੇ ਇਹ ਰਹਿਣਾ ਜੀ ਦੁਪੱਟੇ। ਇਸ ਤਰ੍ਹਾਂ ਦੇ ਨਾਲ ਲੰਬੇ ਪੱਲੇ ਰਹਿਣਗੇ। ਦੋਨੋਂ ਦੋਨੋਂ ਪੈਟਰਨ ਹੀ ਦੇਖੋ ਤੁਹਾਡੇ ਦੁਪੱਟੇ ਦੇ ਉੱਪਰ ਆ ਰਹੇ ਆ। ਜੇ ਕਿਸੇ ਚੀਜ਼ ਦਾ ਮੁੱਲ ਹੁੰਦਾ ਨਾ ਜੀ, ਉਹ ਕਿਸੇ ਰੀਜ਼ਨ ਦੇ ਕਰਕੇ ਹੁੰਦਾ। ਪ੍ਰੋਪਰ ਜੋ ਸੂਟ ਦੀ ਫਿਨਿਸ਼ਿੰਗ ਹੈ ਉਸ ਦੇ ਕਰਕੇ ਵੈਲਿਊ ਐਡ ਹੋਣੀ ਹੁੰਦੀ ਹੈ। ਇਸ ਤਰ੍ਹਾਂ ਦੇ ਨਾਲ ਸੇਮ ਦੁਪੱਟੇ ਦੇ ਵਿੱਚ ਬੂਟੀ ਆਏਗੀ। ਲਓ ਜੀ, ਫਿਫਥ ਡਿਜ਼ਾਈਨ ਇਹ ਵਾਲਾ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ, ਠੀਕ ਹੈ। ਇਹ ਅੰਬੀ ਦਾ ਪੈਟਰਨ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਇਹ ਘੇਰੇ ਦਾ ਕੰਮ ਆਏਗਾ ਤੁਹਾਡਾ। ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਬੂਟੀ ਰਹੇਗੀ। ਇਹ ਆਏਗੀ ਬਾਟਮ, ਵਾਲਾ ਰਹੇਗਾ ਨਾਲ ਦੁਪੱਟਾ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਪੰਜ ਤਰ੍ਹਾਂ ਦੇ ਡਿਜ਼ਾਈਨਸ ਦਿਖਾਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਡਿਫਰੈਂਟ ਤਰ੍ਹਾਂ ਦੇ। ਅਗਰ ਤੁਸੀਂ ਸੂਟਸ ਵੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਹਾਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ।